ਇਹ ਉਹੀ ਮੋਟਰਸਾਈਕਲ ਹੈ ਜੀ ਜਿਹਦੇ ਉੱਪਰ ਚਾਰ ਵਿਅਕਤੀ ਬੈਠੇ ਸੀਗੇ ਤੇ ਉਹ ਮੋਟਰਸਾਈਕਲ ਅਸੀਂ ਘਰ ਆ ਕੇ ਵੈਰੀਫਾਈ ਕਰਕੇ ਮੋਟਰਸਾਈਕਲ ਜਿਹੜਾ ਉਹ ਦੇਖ ਲਿਆ ਹਾਂਜੀ ਸਰ ਲਿਆਓ ਜੀ ਆਰਸੀ ਲਿਆਓ ਬੱਚਿਓ ਬਹੁਤ ਵਾਰੀ ਸਮਝਾਇਆ ਕਿ ਪਲੀਜ਼ ਜਿਹੜੇ ਮਾਨਯੋਗ ਸ਼੍ਰੀ ਸੁਰਿੰਦਰ ਲੰਬਾ ਜੀ ਆਈਪੀਐਸ ਐਸਐਸਪੀ ਸ਼ਹਿਰਪੁਰ ਜੀ ਨੇ ਇਸ ਚੀਜ਼ ਦੇ ਉੱਪਰ ਬਹੁਤ ਸਿਕੰਜਾ ਕੱਸਿਆ ਕਿ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਟ੍ਰਿਪਲਿੰਗ ਜਿਹੜੀ ਹੈ ਨਾ ਕਰੇ ਤੇ ਤੁਸੀਂ ਬੈਠਾ ਟ੍ਰਿਪਿੰਗ ਨੂੰ ਛੱਡ ਕੇ ਚਾਰ ਵਿਅਕਤੀ ਬੈਠੇ ਹੋ ਆਪਣਾ ਜੀਵਨ ਜਿਹੜਾ ਤੁਸੀਂ ਖਤਰੇ ਵਿੱਚ ਪਾਇਆ ਅੱਜ ਸਾਨੂੰ ਤੁਹਾਡੇ ਘਰ ਆਉਣਾ ਪਿਆ ਚਰਾਨਣ ਕਰਨ ਵਾਸਤੇ ਜਦੋਂ ਘਰ ਆ ਕੇ ਤੁਹਾਡੇ ਪੇਰੈਂਟਸ ਨੂੰ ਮਿਲੇ ਆ ਅੱਤ ਸ਼ਰੀਫ ਵਿਅਕਤੀ ਆ ਨਾਲ ਭਾਈ ਸਾਹਿਬ ਸੀਗੇ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਲੱਗੇ ਆ ਨਾਲ ਭਾਜੀ ਹੋਣੀ ਹੈ ਚਲੋ ਇਹ ਵੀ ਸਾਡੇ ਪੁਰਾਣੇ ਵਾਅਬ ਹੈ ਉਹਦੇ ਅਧਾਰ ਤੇ ਦੇਖੋ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਤੇ ਆਪਾਂ ਕਰਨੀ ਹੈ ਠੀਕ ਹੈ ਅਸੀਂ ਬੇਟਾ ਤੇਰੇ ਘਰ ਇਸ ਕਰਕੇ ਆਏ ਆ ਕਿ ਤੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਅਜਿਆ ਖਤਰਾ ਜਿਹੜਾ ਮੁੱਲ ਨਾ ਲਵੇ ਤੇ ਤੇਰਾ ਜਿਹੜਾ ਗਿਫਟ ਹੈ ਇਹ ਬੇਟਾ ਤਿਆਰ ਹੈ ਤੇ ਇਸ ਗਿਫਟ ਨੂੰ ਸੰਭਾਲ ਕੇ ਰੱਖਣਾ ਤੇ ਜਿਹੜੇ ਚਾਰ ਵਿਅਕਤੀ ਤੇਰੇ ਤੋਂ ਇਲਾਵਾ ਤਿੰਨ ਵਿਅਕਤੀ ਹੋਰ ਸੀਗੇ ਉਹਨਾਂ ਨੂੰ ਵੀ ਜਾ ਕੇ ਦਿਖਾਉਣਾ ਕਿ ਪੁੱਤ ਮੈਨੂੰ ਘਰ ਆ ਕੇ ਅੰਕਲ ਜੀ ਇਹ ਗਿਫਟ ਜਿਹੜਾ ਦੇ ਕੇ ਗਏ ਆ ਇਹ ਜਾ ਕੇ ਕੱਲ ਕਾਲਜ ਉਹਨਾਂ ਨੂੰ ਜ਼ਰੂਰ ਦਿਖਾਉਣਾ ਠੀਕ ਹੈ ਤਾਂ ਜੋ ਅੱਗੇ ਤੋਂ ਟ੍ਰਿਪਲਿੰਗ ਜਿਹੜੇ 4-4 ਵਿਅਕਤੀ ਨਾ ਬੈਠਣ ਮੈਂ ਇੱਕ ਸ਼ਹਿਰ ਵਾਸੀ ਨੂੰ ਹੋਰ ਬੇਨਤੀ ਕਰਨਾ ਚਾਹੁੰਨਾ ਕਿ ਜਿਹੜੀਆਂ ਲੜਕੀਆਂ ਚਾਰ ਲੜਕੀਆਂ ਸੀ ਇਨਫਾਰਮੇਸ਼ਨ ਮਿਲੀ ਸੀ ਵੀਡੀਓ ਆਈ ਸੀ ਉਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਛੱਡ ਦਿੱਤਾ ਸੀ ਕੱਲ ਫੂਡ ਸਟਰੀਟ ਹਿਆਰਪੁਰ ਦੇ ਵਿੱਚ ਤਿੰਨ ਲੜਕੀਆਂ ਜਿਹੜੀਆਂ ਸੀ ਉਹ ਟ੍ਰਿਪਲਿੰਗ ਕਰਕੇ ਆਈਆਂ ਜਦੋਂ ਉਹਨਾਂ ਨੂੰ ਸਾਡੇ ਮੁਲਾਜ਼ਮਾਂ ਨੇ ਰੋਕਿਆ ਉਹਨਾਂ ਨੇ ਚਲਾਕੀ ਇਹ ਕੀਤੀ ਕਿ ਦੋ ਲੜਕੀਆਂ ਨੂੰ ਉੱਥੇ ਤਾਰ ਕੇ ਜਿਹੜੀ ਤੀਸਰੀ ਲੜਕੀ ਐਕਟਵਾ ਚਲਾ ਰਹੀ ਸੀ ਐਕਟਵਾ ਭਜਾ ਕੇ ਲੈ ਗਈ ਜਦ ਨੂੰ ਰੁਕਣ ਦਾ ਇਸ਼ਾਰਾ ਕੀਤਾ ਉਹ ਦੂਥੀਆਂ ਲੜਕੀਆਂ ਨੂੰ ਵੀ ਕਹਿ ਗਈ ਕਿ ਤੁਸੀਂ ਵੀ ਭੱਜੋ ਮੈਂ ਪੱਛਲੀ ਆ ਉਸ ਤੋਂ ਬਾਅਦ ਅਸੀਂ ਜਿਹੜੀਆਂ ਲੜਕੀਆਂ ਸਾਡੇ ਕੋਲ ਖੜੀਆਂ ਸੀਗੀਆਂ ਉਹਨਾਂ ਨੇ ਬਜਰੀਆ ਟੈਲੀਫੋਨ ਉਹਨਾਂ ਬરાਇਆ ਤੇ ਅਸੀਂ ਉਹਦਾ ਚਲਾਨ ਸੀਗਾ ਕਰਕੇ ਭੇਜਿਆ ਟ੍ਰਿਪਲਿੰਗ ਦਾ ਇਸ ਕਰਕੇ ਬੱਚਿਓ ਅਸੀਂ ਤੁਹਾਨੂੰ ਥੋੜਾ ਐਕਸਕਿਊਜ਼ ਕਰਦੇ ਆਂ ਤੇ ਪਲੀਜ਼ ਇਹ ਨਾ ਸਮਝੋ ਕਿ ਤੁਹਾਨੂੰ ਹੁਣ ਬਿਲਕੁਲ ਹੀ ਬਖਸ਼ਤਾ ਕਿਸੇ ਵੀ ਹਾਲਤ ਵਿੱਚ ਜਿਹੜਾ ਵੀ ਵਿਅਕਤੀ ਸ਼ਹਿਰ ਸਵਾਏ 1% ਅਗਰ ਕਿਸੇ ਵਿਅਕਤੀ ਨੂੰ ਮਜਬੂਰੀ ਹੈ ਉਹਦੀ ਮਜਬੂਰੀ ਪੁਸ਼ਟੀ ਅਸੀਂ ਉਹਨੂੰ ਭੇਜ ਦਾਂਗੇ ਤੇ ਪਲੀਜ਼ ਲੜਕੀਆਂ ਵੀ ਅੱਜ ਤੋਂ ਬਾਅਦ ਟ੍ਰਿਪਲਿੰਗ ਨਾ ਕਰਨ ਕਿਉਂਕਿ ਕਾਨੂੰਨ ਜਿਹੜਾ ਸਾਰਿਆਂ ਵਾਸਤੇ ਇੱਕ ਹੈ ਅਸੀਂ ਭਾਜੀ ਤੁਹਾਡੇ ਪਿੰਡ ਆਏ ਆਂ ਪਿੰਡ ਆ ਕੇ ਇਸ ਬੱਚੇ ਦਾ ਚਹਰਾਣ ਕੀਤਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਮੇ ਕਿ ਬਾਤ ਭੱਜੀ ਨੇ ਦੱਸਿਆ ਕਿ ਟ੍ਰਿਪਲ ਆਈਟਮ ਜਿਹੜੀ ਆ ਬੱਚੇ ਬਹੁਤ ਕਰ ਰਹੇ ਆ ਹੋਰ ਵੀ ਜਿਹੜੀ ਬਣੀਆਂ ਅਣਗਹਿਲੀਆਂ ਜਿਹੜੀਆਂ ਬੱਚਿਆਂ ਵੱਲੋਂ ਕੀਤੀਆਂ ਜਾ ਰਹੀਆਂ ਜਿੱਦਾਂ ਪੇਰੈਂਟਸ ਦੀ ਜ਼ਿੰਦਗੀ ਜਾਂ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਬਹੁਤ ਖਤਰੇ 'ਚ ਆ ਚਾਰ ਚਾਰ ਜਣੇ ਬਿਠਾਲ ਕੇ ਇਹ ਸ਼ਹਿਰਾਂ ਚ ਜਿਹੜੀਆਂ ਪਿੰਡਾਂ ਵਿੱਚ ਵੀ ਆ ਚੁੱਕਾ ਹੈ ਪਰ ਮੈਂ ਸੁਭਾਸ਼ ਜੀ ਦਾ ਬੜਾ ਧੰਨਵਾਦੀ ਆ ਕਿ ਪਿੰਡਾਂ ਵਿੱਚ ਵੀ ਇਹ ਗਾਹ ਵਗਾਹ ਸਕੂਲਾਂ ਦੇ ਆਲੇ-ਦੁਆਲੇ ਪਿੰਡ ਦੇ ਵਿੱਚ ਵੀ ਬੱਚਿਆਂ ਨੂੰ ਆ ਕੇ ਇਸ ਤਰ੍ਹਾਂ ਸਕੇਪ ਕਰਦੇ ਰਹਿੰਦੇ ਆ ਔਰ ਹੋਰ ਵੀ ਸਾਡੇ ਤੇ ਨਾਲ ਸਾਥੀ ਜਿਹੜੇ ਖੜੇ ਆ ਸਾਨੂੰ ਸਿੱਖਣ ਨੂੰ ਮਿਲਿਆ ਕਿ ਇਹ ਵੀ ਸੁਨਿਆਰ ਲੋਗਾ ਬੇਟਾ ਸਾਡਾ ਹੁਣ ਕਿ ਅੱਜ ਤੋਂ ਬਾਅਦ ਜਿਹੜੀ ਮੈਂ ਟ੍ਰਿਪਲ ਰੈਡ ਨਹੀਂ ਕਰੂੰਗਾ ਸੋ ਐਸੀ ਵੀ ਬੜਾ ਕੁਝ ਸਿੱਖਿਆ ਅਸੀਂ ਆਪਣੇ ਬੱਚਿਆਂ ਨੂੰ ਸਕੂਲਾਂ 'ਚ ਦੱਸਦੇ ਹਾਂ ਅਸੀਂ ਸੋ ਸਾਡੀ ਦਾ ਬੜਾ ਬੜਾ ਧੰਨਵਾਦ ਜੀ ਥੈਂਕ ਯੂ ਕੋਈ ਨਹੀਂ ਜੀ ਮੈਂ ਇੱਕ ਹੋਰ ਸ਼ਹਿਰ ਵਾਸੀਆਂ ਨੂੰ ਬੜੇ ਆਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜੀ ਤੁਸੀਂ ਟ੍ਰਿਪਲਿੰਗ ਕਰ ਲਈ ਜਾਂ ਚਾਰ-ਚਾਰ ਵਿਅਕਤੀ ਬੈਠ ਕੇ ਚਲਾ ਲਿਆ ਉਹ ਤੁਹਾਡਾ ਖਤਮ ਹੋ ਚੁੱਕਾ ਹੈ ਕਿਉਂਕਿ ਤੁਸੀਂ ਇਹ ਨਾ ਸਮਝੋ ਕਿ ਤੁਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੋ ਜਿਹੜੇ ਪਬਲਿਕ ਦੇ ਜਿਹੜੇ ਕੈਮਰੇ ਆ ਉਹਨਾਂ ਦੇ ਤੁਸੀਂ ਹਰ ਟਾਈਮ ਅੰਦਰ ਹੋ ਪਲੀਜ਼ ਤੁਹਾਡੇ ਦੁਆਲੇ ਤੁਹਾਨੂੰ ਨਹੀਂ ਪਤਾ ਤੁਹਾਡੀ ਕਿਸ ਵੇਲੇ ਕਿਸ ਟਾਈਮ ਤੇ ਕਿਸ ਵਿਅਕਤੀ ਨੇ ਫੋਟੋ ਖਿੱਚ ਕੇ ਜਾਂ ਉਹਦੀ ਵੀਡੀਓ ਬਣਾ ਕੇ ਸਾਨੂੰ ਸੈਂਡ ਕਰ ਦੇਣੀ ਹੈ ਇਹ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹਿਰ ਵਾਸੀਆਂ ਨੇ ਇਹਨਾ ਬੱਚਿਆਂ ਦੀ ਵੀਡੀਓ ਬਣਾ ਕੇ ਪਾਈ ਸੀ ਜਿਹਦੇ ਜਰੀਏ ਅਸੀਂ ਉਹਨਾਂ ਦਾ ਮੋਬਾਈਲ ਜਿਹੜਾ ਸੀਗਾ ਨੰਬਰ ਸੀਗਾ ਮੋਟਰਸਾਈਕਲ ਦਾ ਉਹ ਕਢਵਾ ਕੇ ਉਹਨਾਂ ਦੇ ਘਰ ਆਏ ਆ ਪਲੀਜ਼ ਕੋਈ ਵੀ ਬੱਚਾ ਅੱਗੇ ਤੋਂ ਐਸੀ ਹਰਕਤ ਨਾ ਕਰੇ ਮੈਂ ਉਮੀਦ ਕਰਦਾ ਕਿ ਅੱਜ ਤੋਂ ਬਾਅਦ ਹਿਆਰਪੁਰ ਦੇ ਵਿੱਚ ਕੋਈ ਵੀ ਵਿਅਕਤੀ ਐਸੀ ਹਰਕਤ ਨਹੀਂ ਕਰੇਗਾ ਧੰਨਵਾਦ ਜੀ